ਬੋਲੇ ਸੋ ਨਿਹਾਲ।
ਕੋਈ ਗਲਤੀ ਹੋ ਗਈ ਹੋਵੇ, ਮਾਫ ਕਰਿਓ। ਠੀਕ ਹੈ ਜੀ, ਠੀਕ ਹੈ, ਹੋਰ ਸੁਣਾ ਦਿੰਦੇ ਆ। ਸਾਨੂੰ ਤੁਸੀਂ ਹੁਕਮ ਲਾਓ, ਪੂਰੀ ਟੀਮ ਲੈ ਆਵਾਂਗੇ। ਠੀਕ ਹੈ ਨਾ, ਢੋਲਕੀਆਂ ਵਾਲਿਆਂ ਨੂੰ ਨਾਲ ਲੈ ਆਵਾਂਗੇ। ਅਸੀਂ ਕਿਹਦੇ ਲਈ ਆ? ਤੁਹਾਡੇ ਆ ਤੇ ਤੁਹਾਡੇ ਲਈ ਹਾਜ਼ਰ ਹੈ ਤਨ ਮਨ ਹਮੇਸ਼ਾ ਹੀ। ਚਲੋ, ਵੀਰ ਸਿੰਘ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰਨ ਲੱਗੇ ਹਾਂ ਜੀ। ਸਰਹੰਦ ਦੀ ਕੰਧ ਨਾਲ ਗੁਰੂ ਦਾ ਸਿੱਖ ਕਿਵੇਂ ਗੱਲ ਕਰਦਾ ਹੈ, ਉਸ ਕੰਧ ਨੂੰ ਕਿਵੇਂ ਲਾਮਤਾਂ ਪਾਉਂਦਾ ਹੈ। ਉਸ ਤੋਂ ਪਹਿਲਾਂ ਸ਼ਾਇਰ ਦੀਪਕ ਜਤੋਈ ਜੀ, ਇਹ ਸ਼ੇਰ ਜਿਹੜਾ ਸਾਰਿਆਂ ਤੇ ਲੱਗਦਾ ਹੈ, ਧਿਆਨ ਨਾਲ ਸੁਣਿਓ ਜਰਾ। ਉਹਨਾਂ ਨੇ ਲਿਖਿਆ ਹੈ, ਐ ਰਾਹੀਆ ਤੂੰ ਰੁਕ ਨਾ, ਕਿਉਂਕਿ ਨਿੱਤ ਦੇ ਮੁਸਾਫਿਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਇਹ ਚੰਦ, ਇਹ ਤਾਰੇ, ਇਹ ਸੂਰਜ, ਇਹ ਹਵਾ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਲਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ, ਉਹ ਸੁੱਕਦੇ ਨਹੀਂ ਹੁੰਦੇ। ਜਿਨ੍ਹਾਂ ਹਥੇਲੀ ਤੇ ਰੱਖੀ ਹੋਈ ਹੈ, ਉਹ ਜ਼ਮਾਨੇ ਨੂੰ ਝੁਕਾਉਂਦੇ ਐ, ਝੁਕਦੇ ਨਹੀਂ ਹੁੰਦੇ। ਸੋ ਜਿਵੇਂ ਅੱਜ ਤੁਸੀਂ ਹਿੱਕ ਡਾਹ ਕੇ ਖੜੇ ਹੋ, ਝੁਕਦੇ ਨਹੀਂ ਹੈ, ਇਸੇ ਤਰ੍ਹਾਂ ਹੀ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਈਨ ਪਗਾਈ ਹੈ। ਸੋ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਉਹਨਾਂ ਨੇ ਆਪਣਾ ਸਿਰ ਨੀਵਾਂ ਨਹੀਂ ਹੋਣ ਦਿੱਤਾ, ਸੋ ਆਪਣੇ ਪੰਥ ਨੂੰ ਬਚਾਇਆ। ਉਹਨਾਂ ਬਾਰੇ ਕੁਝ ਕਹਿਣ ਲੱਗੇ ਆ। kandhe sirhind diye ਸੁਣ ਹਥਿਆਰੀਏ, ਕੱਚ ਦੇ ਖਿਡੌਣੇ ਭੰਨੇ ਪੀਰਾਂ ਮਾਰੀਏ। ਫੁੱਲ ਟਾਹਣੀ ਨਾਲੋਂ ਤੋੜ ਕੇ ਗਵਾਏ ਵੈਰ ਨੇ, ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ। ਪਾਇਆ ਰੱਬ ਨਾਲ ਵੈਰ ਆਈ ਸੰਗ ਨਾ, ਮਖਸੂਸਪੁਰੀ ਖੈਰ ਹੁਣ ਮੰਗ ਨਾ। ਸੱਚ ਕਹਿੰਦਾ ਤੇਰੇ ਹੋਣਗੇ ਸਫਾਏ ਵੈਰ ਨੇ, ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਜੀ, thank you.
ਇੱਕ ਬੇਨਤੀ ਆ ਮੇਰੇ ਵੀਰ, ਆਹ ਨੌਜਵਾਨਾਂ ਨੂੰ ਸਾਊਂਡ ਲੱਗੀ ਆ, ਖਰਾਬ ਹੋ ਜਾਣੀ ਆ, ਥੱਲੇ ਰਹੋ ਪਲੀਜ਼। ਆਪਣਾ ਥੋੜਾ ਕਰੀਏ, ਆਪਾਂ ਜ਼ਰਾ ਜਾਬਤੇ ਰਹੀਏ। ਹੁਣ ਮੇਰੀ ਬੇਨਤੀ ਆ, ਗੁਰਲਵ ਔਰ ਰੂਬੀ ਚੱਠਾ, ਉਹ ਸਟੇਜ ਤੇ ਆਉਣ।